ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੈਂ ਤੁਹਾਡੀ ਆਪਣੀ ਜਗਜੀਤ ਕੌਰ ਖਾਲਸਾ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਆਪਾਂ ਪਾਉਂਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਾਂ ਬਣਾਉਣ ਲੱਗੇ ਹਾਂ ਭੜਥਾ, ਤੇ ਆਪਾਂ ਨਾ ਇਹ ਜਿਹੜੇ ਬਤਾਊਂ ਆ, ਇਹ ਆਵੇ ਛੋਟੇ ਛੋਟੇ ਲਏ, ਬਾਹਲੇ ਵੱਡੇ ਨਹੀਂ ਲਏ। ਤੇ ਜਦੋਂ ਵੀ ਆਪਾਂ ਬਤਾਊਂ ਲੈਣਾ ਹੋਵੇ, ਮਤਲਬ ਇਹ ਵਾਲਾ ਬੈਂਗਣ ਭੜਥੇ ਵਾਲਾ, ਤੇ ਇਹਨੂੰ ਕਰੜਾ ਨਾ ਲਵੇ ਕਦੇ ਵੀ। ਇਹ ਹੁਣ ਇਹ ਕਾਣੇ ਨਹੀਂ ਹੈਗੀ ਬਿਲਕੁਲ ਵੀ, ਕਿਉਂਕਿ ਜਿਹੜੇ ਕਰੜੇ ਹੁੰਦੇ ਉਹ ਕਾਣੇ ਨਿਕਲੇ ਹੁੰਦੇ ਆ। ਤੁਸੀਂ ਹੁਣ ਮੈਂ ਇਹਨਾਂ ਨੂੰ ਸਾਰਿਆਂ ਨੂੰ ਆਹ ਦੇਖੋ, ਇਹ ਛੋਟੇ ਛੋਟੇ ਆ ਮੇਰੇ ਕੋਲੇ, ਜ਼ਿਆਦਾ ਵੱਡੇ ਨਹੀਂ ਹੈਗੇ, ਛੋਟੇ ਛੋਟੇ ਆ ਵੀ। ਇਹਨਾਂ ਨੂੰ ਮੈਂ ਤੇਲ ਲਾ ਕੇ, ਆਹ ਦੇਖੋ, ਹੁਣ ਦੇਖੋ ਮੈਂ ਤਾਂ ਇਸ ਤਰ੍ਹਾਂ ਬਣਾ ਲੈਣੀ, ਮੈਂ ਤਾਂ ਕਈ ਤਰ੍ਹਾਂ ਨਾਲ ਬਣਾਉਣੀ ਆ। ਤੇ ਆਪਾਂ ਇਹਨਾਂ ਨੂੰ ਲਾਤਾ ਥੋੜ੍ਹਾ ਥੋੜ੍ਹਾ ਤੇਲ, ਤੇਲ ਲਾ ਕੇ ਆਵੇ ਪਾਣੀ ਛੱਡਤਾ, ਠੀਕ ਹੈ। ਆਪਾਂ ਇਹਨਾਂ ਨੂੰ ਲਵਾਵਾਂਗੇ ਦੋ ਸੀਟੀਆਂ। ਲਓ ਜੀ, ਕਿਉਂਕਿ ਤੇਲ ਨਾਲ ਫਿਰ ਇਹਨਾਂ ਦਾ ਛਿਲਕਾ ਬਹੁਤ ਜਲਦੀ ਉਤਰ ਜਾਂਦਾ, ਤੇ ਇਸ ਲਈ ਫਿਰ ਮੈਂ ਤੇਲ ਲਾ ਕੇ ਉਹ ਕਰਦੀ ਹੁੰਦੀ ਆ। ਬਾਕੀ ਸਾਰੇ ਭੈਣ ਭਰਾਵਾਂ ਦੇ ਅਲੱਗ-ਅਲੱਗ ਤਰੀਕੇ ਹੁੰਦੇ ਆ। ਲਓ ਜੀ, ਹੁਣ ਆਪਾਂ ਧਰਤੇ ਇਹਨਾਂ ਨੂੰ ਪਾਤਾ ਵੀ ਪਾਣੀ ਦੇ ਵਿੱਚ। ਇੰਨੇ ਪਾਣੀ ਦੇ ਵਿੱਚ ਆਪਾਂ ਇਹਨੂੰ ਉਬਾਲਾ ਦਵਾ ਲਾਂਗੇ। ਤੇ ਮੈਨੂੰ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਲੱਗਦਾ ਵਾ। ਚੱਲ ਰਹਿਣ ਦਿਓ, ਕੀ ਕੱਢਣਾ, ਛੱਡੋ ਪਰੇ। ਤੇ ਹੁਣ ਆਪਾਂ ਗੈਸ ਚਲਾ ਦਿੰਨੇ ਹਾਂ। ਆਪਾਂ ਧਰਤੇ ਉਬਲੇ, ਤੇ ਹੁਣ ਆਪਾਂ ਇਹਨੂੰ ਦੋ ਲਵਾ ਕੇ ਨਾ ਸੀਟੀਆਂ, ਤੇ ਬਾਅਦ ਚ ਆਪਾਂ ਹੁਣ ਕਰਦੇ ਹਾਂ ਮਸਾਲਾ ਤਿਆਰ, ਠੀਕ ਹੈ। ਹੁਣ ਮਸਾਲਾ ਇਹ ਦੋ ਸੀਟੀਆਂ ਹੀ ਲਵਾਵਾਂਗੇ, ਵੱਧ ਨਹੀਂ ਲਵਾਉਂਦੇ, ਕਿਉਂਕਿ ਇਹ ਸੌਫਟ ਵਾਲੇ ਨੇ ਇਸ ਕਰਕੇ। ਤੇ ਹੁਣ ਆਪਾਂ ਦੋ ਸੀਟੀਆਂ ਲਵਾਉਣ ਤੋਂ ਬਾਅਦ ਮਸਾਲਾ ਤਿਆਰ ਕਰਦੇ ਹਾਂ ਇਹਦਾ, ਠੀਕ ਹੈ ਜੀ।
ਇਹ ਆਪਾਂ ਮਿਸ ਮਿਕਸੀ ਦਾ ਛੋਟਾ ਜੱਗ ਹੀ ਲੈ ਲਿਆ। ਇਹਦੇ ਵਿੱਚ ਨਾ ਆਪਾਂ ਜਿਹੜੀ ਚੀਜ਼ ਗ੍ਰਾਈਂਡ ਕਰਨ ਵਾਲੀ, ਵੈਸੇ ਤਾਂ ਮੈਂ ਪਿਆਜ਼ ਉਂਝ ਵੀ ਪਾਉਂਗੀ, ਇਹ ਮੈਂ ਕੱਟੇ ਹੋਏ ਆ ਪਿਆਜ਼। ਆ ਮੇਰਾ ਅਦਰਕ, ਲਸਣ, ਆ ਹਰੀਆਂ ਮਿਰਚਾਂ, ਆ ਟਮਾਟਰ, ਇਹਨਾਂ ਨੂੰ ਮੈਂ ਉਹ ਕਰ ਆ। ਮੈਂ ਪਿਆਜ਼ ਬਰੀਕ ਕੱਟਿਆ ਹੋਇਆ ਆ, ਮੈਂ ਮੋਟਾ ਕੱਟਿਆ ਹੋਇਆ, ਤੇ ਇਹਨੂੰ ਆਪਾਂ ਮਿਕਸੀ ਦੇ ਵਿੱਚ ਪਾ ਲਾਂਗੇ ਛੋਟੇ ਜੱਗ 'ਚ। ਤੇ ਜਿਹੜਾ ਅਦਰਕ ਲਸਣ ਆ, ਇਹਨੂੰ ਮੈਂ ਕੁੱਟ ਕੇ ਪਾਉਂਗੀ। ਠੀਕ ਹੈ ਜੀ, ਇਹਨੂੰ ਆਪਾਂ ਪੀਸ ਲੈਂਦੇ ਹਾਂ। ਦੋ ਆਪਾਂ ਟਮਾਟਰ ਲਏ ਆ, ਦੋ ਹੀ ਪਿਆਜ਼ ਲਏ ਆ। ਪਿਆਜ਼ ਇੱਕ ਬਰੀਕ ਕੱਟ ਲਿਆ ਤੇ ਇਹਨੂੰ ਆਪਾਂ ਹੁਣ ਚਲੋ ਮਿਕਸੀ ਜਾਰ ਦੇ ਵਿੱਚ, ਉਦੋਂ ਨੂੰ ਆਪਣੇ ਇਹ ਬਣ ਜਾਣਗੇ। ਇਹ ਆਪਾਂ ਨੂੰ ਇਹਨੂੰ ਕੱਟਦੇ ਆ। ਆਹ ਆਪਾਂ ਨੂੰ ਇਹਨੂੰ ਕੁੱਟ ਕੇ ਪਾਵਾਂਗੇ ਜੀ, ਕਿ ਇਹ ਮੈਂ ਮਿਕਸੀ ਦੇ ਵਿੱਚ ਨਹੀਂ ਪੀਸਦੀ। ਲਸਣ ਅਦਰਕ ਚੱਲ ਯਾਰ ਵਿੱਚ ਹੀ ਪੀਸ ਦਿੰਦੇ ਇਹਨਾਂ ਨੂੰ ਵੀ। ਲਓ ਜੀ, ਆਪਾਂ ਅਦਰਕ ਲਸਣ ਵੀ ਵਿੱਚ ਹੀ ਪੀਸਤਾ ਫਿਰ। ਇਹ ਆਪਾਂ ਧੋ ਕੇ ਰੱਖਿਆ ਸੀ ਅਦਰਕ, ਠੀਕ ਹੈ। ਲਓ ਜੀ, ਆਪਾਂ ਇਹਨਾਂ ਨੂੰ ਅਦਰਕ ਵਗੈਰਾ ਸਾਰਾ ਕੁਝ ਪਾਤਾ। ਪਾਣੀ ਤਾਂ ਵਿੱਚ ਲੋੜ ਨਹੀਂ, ਕਿਉਂਕਿ ਟਮਾਟਰ ਆਪਣਾ ਪਾਣੀ ਛੱਡ ਜਾਂਦੇ ਆ। ਠੀਕ ਹੈ ਜੀ। ਲੋ ਖਾਲਸਾ ਜੀ, ਆਪਾਂ ਨਾ ਇਹਨੂੰ ਦੋ ਤਿੰਨ ਸੀਟੀਆਂ ਲਵਾ ਲਈਆਂ ਤੇ ਆਪਣੇ ਜਿਹੜਾ ਇਹ ਭੜਥਾ ਆਪਣਾ ਤਿਆਰ ਹੋ ਗਿਆ। ਜਿਹੜੇ ਬੈਂਗਣ ਨੇ ਇਹ ਆਵੇ, ਦੇਖੋ ਇਹਨਾਂ ਦੇ ਛਿਲਕੇ ਨਾ ਬਿਲਕੁਲ ਪੋਲੇ ਹੋ ਗਏ ਤੇ ਆਪਾਂ ਇੱਕ ਪਲੇਟ 'ਚ ਕੱਢ ਦਿੰਨੇ ਆ, ਇਹ 'ਚ ਠਰ ਜਾਣਗੇ ਇਹ। ਛਿਲਕੇ ਲੈ ਗਏ। ਦੇਖੋ ਜੀ, ਆਪਣੇ ਆਪ ਆਪਾਂ ਦੋ ਹੀ ਸੀਟੀਆਂ ਲਵਾਈਆਂ ਤੇ ਆਪਣੇ ਆਪ ਹੀ ਛਿਲਕੇ ਲਹੀ ਜਾਂਦੇ ਇਹਨਾਂ ਦੇ। ਦੇਖੋ ਆਵੇ, ਤੇਲ ਲਾਉਣ ਨਾਲ ਤਾਂ ਬਹੁਤ ਜਲਦੀ ਇਹਨਾਂ ਦੇ ਛਿਲਕੇ ਲਹਿ ਜਾਂਦੇ ਨੇ। ਹੁਣ ਇਹਨਾਂ ਨੂੰ ਮਾੜੇ ਜਿਹੇ ਠੰਡੇ ਹੋ ਗਏ ਤਾਂ ਫਿਰ ਆਪਾਂ ਇਹਨਾਂ ਦੇ ਛਿੱਲ ਦਿੰਨੇ ਇਹਨੂੰ।
ਛਿਲਕੇ ਅੱਧੇ ਦੇ ਵਿੱਚ ਹੀ ਲਹਿ ਗਏ। ਦੇਖੋ ਕਿ ਤੇਲ ਲਾਉਣ ਨਾਲ ਨਾ ਬਹੁਤ ਜਲਦੀ ਇਹਨਾਂ ਦੇ ਛਿਲਕੇ ਲਹਿੰਦੇ ਹੁੰਦੇ ਆ। ਅਤੇ ਕਈ ਵਾਰੀ ਤਾਂ ਫਿਰ ਮੈਂ ਕੱਟ ਲਾ ਕੇ ਵੀ ਦੇਖ ਲੈਂਦੀ ਹੁੰਦੀ, ਮੈਨੂੰ ਲੱਗੇ ਵੀ ਜਿਹੜਾ ਵੀ ਮਤਲਬ ਖਰਾਬ ਹੋ ਸਕਦਾ, ਅਤੇ ਉਹਨੂੰ ਫਿਰ ਮੈਂ ਕੱਟ ਲਾ ਕੇ ਦੇਖ ਲੈਂਦੀ ਹੁੰਦੀ। ਪਰ ਇਹ ਵਧੀਆ ਸੀਗੇ, ਫਿਰ ਮੈਂ ਤਾਂ ਇਹਨਾਂ ਨੂੰ ਕੱਟ ਨਹੀਂ ਲਾਇਆ। ਦੇਖੋ ਜੀ, ਇਹਨਾਂ ਦੇ ਛਿਲਕੇ ਇੱਦਾਂ ਹੀ ਲਹੀ ਜਾਂਦੇ, ਦੇਖੋ। ਬੜੀ ਆਸਾਨੀ ਨਾਲ ਹੀ ਲਹਿ ਜਾਂਦੇ ਨੇ, ਸਾਰੇ ਉੱਤੋਂ ਗਲ ਜਾਂਦੇ ਨੇ ਛਿਲਕੇ ਲੈ, ਦੇਖੋ। ਕਿਉਂਕਿ ਇਹ ਗਰਮ ਆ ਨਹੀਂ, ਮੈਂ ਹੱਥ ਨਾਲ ਵੀ ਲਾਹ ਦਿੰਦੀ ਹੁੰਦੀ ਹਾਂ। ਅਤੇ ਜੇ ਇਹਨਾਂ ਨੂੰ ਦਿਲ ਤੁਹਾਨੂੰ ਸ਼ੱਕ ਪਵੇ ਵੀ ਇਹ ਖਰਾਬ ਹੋ ਸਕਦੇ ਵਿੱਚੋਂ, ਅਤੇ ਫਿਰ ਨਾ ਤੁਸੀਂ ਇਹਨਾਂ ਨੂੰ ਇੱਕ ਵਾਰੀ ਕੱਟ ਲਾ ਕੇ ਫੇਰ ਪਾ ਦਿਆ ਕਰੋ ਵਿੱਚ, ਅਤੇ ਫਿਰ ਵੀ ਵਧੀਆ ਬਣ ਜਾਂਦੇ ਨੇ। ਆਹੀ ਮੇਰੇ ਕੋਲ ਵੱਡਾ ਸੀ, ਦੂਜੇ ਬਿਲਕੁਲ ਹੀ ਛੋਟੇ ਛੋਟੇ ਨੇ। ਲਓ ਜੀ, ਆਪਾਂ ਇਹਨਾਂ ਦਾ ਸਾਰਾ ਛਿਲਕਾ ਉਤਾਰਤਾ। ਆਵੇ ਇਹਨਾਂ ਦੇ ਵੀ ਛਿਲਕੇ ਐਂ ਲਹੀ ਜਾਂਦੇ ਲੈ, ਦੇਖੋ ਤੇ ਜਮੀ ਕੱਚਾ ਸੀਗਾ। ਤੇ ਜਮਾਂ ਜਦੋਂ ਆਪਾਂ ਭੜਥੇ ਵਾਲੇ ਬਤਾਊਂ ਬਿਲਕੁਲ ਪੋਲੇ ਲੈਣੇ ਚਾਹੀਦੇ, ਜਿਹੜੇ ਪੋਲੇ ਹੋਣ ਤੇ ਉਹ ਉਹਨਾਂ ਦਾ ਭੜਥਾ ਬਹੁਤ ਹੀ ਵਧੀਆ ਟੇਸਟ ਬਣਦਾ ਵਾ। ਹੁਣ ਆਪਾਂ ਇਹਨਾਂ ਨੂੰ ਮੈਸ਼ ਕਰ ਦਿੰਦੇ ਹਾਂ ਜੀ। ਬਿਲਕੁਲ ਵੀ ਕੋਈ ਖਰਾਬ ਨਹੀਂ ਵਿੱਚੋਂ, ਵਧੀਆ ਸੋਹਣੇ ਨੇ। ਆਪਾਂ ਮੈਸ਼ ਕਰ ਲਏ ਇਹਨਾਂ ਨੂੰ। ਇਹਨਾਂ ਨੂੰ ਕੱਟਿਆ ਵੀ ਹੈ ਮੈਂ, ਆਵੇ ਫਾੜੀਆਂ ਵੀ ਕੱਟੀਆਂ, ਵੀ ਕਈ ਵਾਰੀ ਕੋਈ ਹੋਵੇ ਉਹ ਜਾਂ ਤਾਂ ਆਪਾਂ ਕੱਢ ਦਿਆਂਗੇ। ਅਤੇ ਵੈਸੇ ਤਾਂ ਇਹ ਮੈਂ ਵੇਖ ਕੇ ਖਰਾਬ ਲੈਂਦੀ, ਖਰਾਬ ਲੈਂਦੀ ਨਹੀਂ। ਜਿਹੜੇ ਜ਼ਿਆਦਾ ਵੱਡੇ ਹੁੰਦੇ ਆ ਨਾ, ਉਹਨਾਂ 'ਚੋਂ ਆਵੇ ਪੋਲੇ ਹੋ ਜਾਂਦੇ ਆ ਦੋ ਸੀਟੀਆਂ ਨਾਲ ਹੀ।
ਜੇ ਕੋਈ ਮਾੜੀ ਮੋਟੀ ਗੰਢ ਵਿੱਚ ਰਹਿ ਜੇ ਨਾ, ਮੇਰਾ ਬੇਟਾ ਐਡਾ ਖਰਾਬ ਆ, ਉਹ ਵਿੱਚੋਂ ਕੱਢ ਕੱਢ ਸਿੱਟ ਦਿੰਦਾ। ਫਿਰ ਮੈਂ ਇਸ ਤਰ੍ਹਾਂ ਬਣਾਉਂਦੀ ਹਾਂ ਪੂਰੇ, ਮੈਂ ਆਲੂ ਮੈਸ਼ਰ ਨਾਲ ਮੈਸ਼ ਕਰਕੇ ਬਣਾਉਂਦੀ ਹਾਂ। ਲਓ ਜੀ, ਆਪਾਂ ਇਹਨਾਂ ਨੂੰ ਕਰ ਲਈ ਮੈਸ਼ ਤੇ ਹੁਣ ਆਪਾਂ ਕਰਦੇ ਹਾਂ ਤੜਕਾ ਬਣਾਉਣੇ ਆ, ਲਾਉਂਦੇ ਆ। ਸੁੱਕੇ ਮਸਾਲੇ ਥੋੜ੍ਹੇ ਜਿਹੇ ਪਾਵਾਂਗੇ ਪਹਿਲਾਂ ਵਿੱਚ। ਲਓ ਜੀ, ਆਪਣਾ ਤੇਲ ਹੋ ਗਿਆ ਗਰਮ। ਥੋੜ੍ਹਾ ਜਿਹਾ ਪਾ ਦਾਂਗੇ ਜੀਰਾ। ਹੁਣ ਆਪਾਂ ਇਹ 'ਚ ਖੜੇ ਮਸਾਲੇ ਪਾਵਾਂਗੇ ਜੀ। ਧਨੀਆ ਆਪਾਂ ਦਰਦਰਾ ਕੁੱਟਿਆ ਹੋਇਆ ਹੋਵੇ, ਕਿਉਂਕਿ ਮੇਰਾ ਬੇਟਾ ਸਾਬਤ ਧਨੀਆ ਸਿੱਟਿਆ ਖਾਂਦਾ ਨਹੀਂ ਗਾ। ਮੈਂ ਹਮੇਸ਼ਾ ਹੀ ਦਰਦਰਾ ਕੁੱਟ ਕੇ ਪਾਉਂਦੀ ਹਾਂ ਧਨੀਆ। ਤੇ ਇਹ ਆਪਾਂ ਥੋੜ੍ਹੀ ਜਿਹੀ ਪਾਤੀ ਮੇਥੀ, ਥੋੜ੍ਹੀ ਜਿਹੀ ਪਾਤੀ ਕਲੌਂਜੀ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਇਹ ਮਸਾਲੇ ਭੁੱਜ ਗਏ ਆਪਣੇ, ਤੇ ਹੁਣ ਆਪਾਂ ਪਾਵਾਂਗੇ ਆਹ ਹਰੀਆਂ ਮਿਰਚਾਂ ਤੇ ਪਿਆਜ਼, ਇਹਨਾਂ ਨੂੰ ਆਪਾਂ ਦੋਨੇ ਇਕੱਠੇ ਪਾਵਾਂਗੇ। ਬਸ ਸੇਮ ਗੈਸ ਥੋੜ੍ਹਾ ਜਿਹਾ ਸਿਮ ਰੱਖਣਾ, ਕਿਉਂਕਿ ਇਹ ਤੜਕੇ ਮੱਚ ਮਿਰਚਾਂ ਮੱਚ ਕੇ ਸਮੈਲ ਆਉਣ ਲੱਗ ਜਾਂਦੀ ਫਿਰ। ਤੇ ਆਪਾਂ ਹਲਦੀ ਮਸਾਲਾ ਹਜੇ ਪਾਉਂਦੇ ਨਹੀਂ ਗੇ, ਤੇ ਇਹਨਾਂ ਮਸਾਲਿਆਂ 'ਚ ਭੁੰਨਾਂਗੇ ਆਪਾਂ ਇਹਨੂੰ।
ਅਦਰਕ ਲਸਣ ਮੈਂ ਗ੍ਰਾਈਂਡ ਕਰ ਲਿਆ ਟਮਾਟਰ ਦੇ ਨਾਲ, ਤੇ ਹੁਣ ਆਪਾਂ ਇਹਦਾ ਗੈਸ ਕਰਤਾ ਸਿਮ, ਤੇ ਹੁਣ ਇਹਨੂੰ ਆਪਾਂ ਦਿੰਨੇ ਢੱਕ। ਲਓ ਜੀ, ਆਪਾਂ ਨਾ ਟਮਾਟਰ ਦੀ ਪਿਉਰੀ ਵਿੱਚ ਪਾਤੀ, ਹੁਣ ਇਹ ਭੁੱਜ ਜਾਣਗੇ ਤੇ ਬਸ ਭੁੱਜੇ ਹੀ ਪਏ ਆ ਇਹ ਥੋੜ੍ਹੇ ਜਿਹੇ। ਹੁਣ ਆਪਾਂ ਜਿਹੜੇ ਦੂਜੇ ਮਸਾਲੇ ਪਾਉਣੇ ਆ, ਉਹ ਪਾ ਦਿੰਨੇ ਆ ਇਹ 'ਚ। ਠੀਕ ਹੈ, ਇੱਕ ਚਮਚਾ ਇਹ ਆਪਣਾ ਗਰਮ ਮਸਾਲਾ, ਤੇ ਮਿਰਚ ਆਪਾਂ ਵੈਸੇ ਪਾ ਲੈਂਦੇ ਹਾਂ ਥੋੜ੍ਹੀ ਜਿਹੀ ਰੰਗ ਫਲੇਵਰ ਵਾਸਤੇ। ਫਲੇਵਰ ਜ਼ਿਆਦਾ ਮਿਰਚ ਤਾਂ ਫਿਰ ਹੋ ਜੂਗੀ। ਇੰਨੀ ਕੁ ਮਿਰਚ ਪਾਈ ਕਿਉਂਕਿ ਮੈਂ ਹਰੀਆਂ ਮਿਰਚਾਂ ਪਾਈਆਂ ਪਹਿਲਾਂ। ਤੇ ਹਲਦੀ,
ਤਾਈਓ ਤਾਂ ਮੈਂ ਕਰਨਾ ਵਾ। ਘਟੀਆ ਕੰਮ ਮੈਂ ਨਹੀਂ ਕਰਦਾ। ਘਟੀਆ ਕੰਮ ਮੈਂ ਨਹੀਂ ਕਰਦਾ ਹੁੰਦਾ।
ਥੋੜ੍ਹਾ ਜਿਹਾ ਹੁਣ ਇਹਨਾਂ ਨੂੰ ਆਪਾਂ ਭੁੱਜ ਜਾਣ ਦਿੰਦੇ ਹਾਂ। ਮਿਰਚ ਭੁੱਜੇ ਪਏ ਆ ਵੈਸੇ।
ਮੈਂ ਨਾਗਿਨ
ਗੇ ਹੁਣ ਗੈਸ ਗੈਸ ਆਪਾਂ ਫੁੱਲ 'ਤੇ ਕਰਤਾ।
ਮੈਂ ਤੇਰੀ ਦੁਸ਼ਮਣ ਦੁਸ਼ਮਣ
ਆਪਾਂ ਹੁਣ ਪਾਤਾ ਬੈਂਗਣ ਪਾਤੇ ਵਿੱਚ।
ਦੁਸ਼ਮਣ ਮੈਂ ਨਾਲ
ਹੁਣ ਆਪਾਂ ਗੈਸ ਫੇਰ ਸਿਮ ਕਰ ਦਾਂਗੇ ਥੱਲੇ।
ਦੁਸ਼ਮਣ। ਭੜਕੇ ਤੇ ਕਹਿੰਦਾ ਮਿਰਚਾਂ ਦਾ ਪਾਉਂਦਾ ਨਾ ਪਾਣੀ।
ਆਪਣਾ ਭੜਥਾ ਵਧੀਆ ਬਣ ਕੇ ਤਿਆਰ ਹੋ ਗਿਆ, ਤੇ ਹੁਣ ਆਪਾਂ ਇਹਦੇ 'ਤੇ ਪਾ ਦਿੰਦੇ ਆ
ਮੈਂ
ਹਰਾ ਧਨੀਆ, ਫਲੇਵਰ ਸੋਹਣਾ ਆਉਂਦਾ। ਠੀਕ ਹੈ ਜੀ, ਹੁਣ ਆਪਣਾ ਭੜਥਾ ਬਣ ਕੇ ਤਿਆਰ ਆ। ਹੁਣ ਆਪਾਂ ਫਤਿਹ ਬੁਲਾਉਣਾ। ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।